ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਇਹਦੇ ਕੁੰਡੇ ਲੈਣੇ ਆ, ਪਲੱਸ ਦੋ ਕੁੰਡੇ ਆਪਾਂ ਨੇ ਵੱਧ ਰੱਖਣੇ ਆ ਸਾਈਡਾਂ ਵਾਸਤੇ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਡਿਜ਼ਾਈਨ ਦੀ ਪਹਿਲੀ ਸਿਲਾਈ ਰਿਪੀਟ ਪੈਟਰਨ ਸਟਾਰਟ ਕਰਾਂਗੇ। ਦੇਖੀਏ, ਸਭ ਤੋਂ ਪਹਿਲਾਂ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਪਹਿਲਾ ਕੁੰਡਾ ਸਟਿਚ ਉਤਾਰਾਂਗੇ, ਚਾਰ ਕੁੰਡੇ ਸਿੱਧੇ, ਤਿੰਨ, ਚਾਰ, ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ ਬਣਾਵਾਂਗੇ। ਠੀਕ ਹੈ ਜੀ, ਇਹੀ ਚਾਰ ਕੁੰਡਿਆਂ ਨੂੰ ਆਪਾਂ ਨੇ ਪੂਰੀ ਰੋ ਦੇ ਵਿੱਚ ਜਿਹੜਾ ਰਿਪੀਟ ਕਰਨਾ। ਚਾਰ ਕੁੰਡੇ ਸਿੱਧੇ ਇਸ ਤਰ੍ਹਾਂ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ, ਲਾਸਟ ਵਾਲਾ ਐ ਸਟਿਚ ਜਿੱਦਾਂ ਮਰਜ਼ੀ ਬਣਾ ਲਓ। ਤਾਂ ਸੈਕਿੰਡ ਰੋ ਬੈਕ ਸਾਈਡ ਤੋਂ ਪਹਿਲਾ ਕੁੰਡਾ ਐ ਸਟਿਚ ਆ, ਇਹਨੂੰ ਆਪਾਂ ਉਤਾਰ ਲਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਇੱਥੇ ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਕੁੰਡੇ ਆਪਾਂ ਉੱਧਰ ਸਿੱਧੇ ਬਣਾਏ ਆ ਉਹਨਾਂ ਨੂੰ ਇੱਧਰ ਪੁੱਠੇ ਬਣਾਉਣਾ, ਜਿਹੜੇ ਆਪਣੇ ਇੱਧਰ ਦੋ ਕੁੰਡੇ ਪੁੱਠੇ ਬਣਾਏ ਹੋਏ ਆ ਉਹਨਾਂ ਤੇ ਆਪਾਂ ਨੇ ਡਬਲ ਬਲ ਮਾਰਨਾ, ਬਣਾਉਣੀ ਸਾਰੀ ਸਿਲਾਈ ਪੁੱਠੀ ਆ। ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਪੁੱਠੇ ਬਣਾਉਣ ਤੋਂ ਬਾਅਦ ਜਿਹੜੇ ਇੱਧਰ ਦੋ ਕੁੰਡੇ ਪੁੱਠੇ ਬਣੇ ਆ ਉਹਨਾਂ ਨੂੰ ਵੀ ਬਣਾ ਕੇ ਪੁੱਠੇ, ਪਰ ਇਹਨਾਂ ਤੇ ਇਸ ਤਰ੍ਹਾਂ ਡਬਲ ਵਲ ਮਾਰਨਾ ਦੋ ਕੁੰਡਿਆਂ ਤੇ। ਬੈਕ ਸਾਈਡ ਤੇ ਸਿਲਾਈ ਦੇ ਵਿੱਚ ਪੂਰੇ ਇਹੀ ਛੇ ਕੁੰਡਿਆਂ ਨੂੰ ਰਿਪੀਟ ਕਰਨਾ, ਚਾਰ ਕੁੰਡਿਆਂ ਨੂੰ ਪੁੱਠੇ ਬਣਾਉਣਾ, ਦੋ, ਤਿੰਨ, ਚਾਰ, ਦੋ ਕੁੰਡਿਆਂ ਡਬਲ ਬਲ ਮਾਰਨਾ, ਜਿਹੜੇ ਉੱਧਰ ਪੁੱਠੇ ਬਣਾਏ ਆ ਉਹਨਾਂ ਤੇ ਡਬਲ ਬਲ ਮਾਰਨਾ, ਬਾਕੀ ਸਾਰੇ ਕੁੰਡਿਆਂ ਨੂੰ ਪੁੱਠੇ ਪੁੱਠੇ ਬਣਾ ਕੇ ਸੈਕਿੰਡ ਰੋ ਆ ਜਿਹੜੀ ਕੰਪਲੀਟ ਕਰਨੀ।
ਤੀਜੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਆਇਆ ਸਟਿਚ ਉਤਾਰ ਲਵਾਂਗੇ। ਹੁਣ ਇੱਥੇ ਆਪਾਂ ਨੇ ਕੀ ਕਰਨਾ, ਦੋ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਲਵਾਂਗੇ। ਇਹ ਚਾਰ ਕੁੰਡੇ ਆ, ਇਹਨਾਂ ਚੋਂ ਦੋ ਕੁੰਡਿਆਂ ਨੂੰ ਸਿੱਧੇ ਬਣਾ ਲਾਂਗੇ ਇਸ ਤਰ੍ਹਾਂ। ਫਿਰ ਜਿਹੜੇ ਆਪਾਂ ਨੇ ਆ ਕੁੰਡਿਆਂ ਤੇ ਡਬਲ ਬਲ ਮਾਰਿਆ, ਇਹਨਾਂ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ, ਆਹ ਵਾਲੇ ਦੋ ਕੁੰਡਿਆਂ ਨੂੰ ਪਿੱਛੇ ਲੈ ਜਾਵਾਂਗੇ। ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਇਹਨਾਂ ਨੂੰ ਤਿੰਨਾਂ ਨੂੰ ਸਿੱਧੇ ਬਣਾ ਲਾਂਗੇ। ਇਸੇ ਤਰ੍ਹਾਂ ਆਹ ਵਾਲੇ ਜਿਹੜੇ ਬਲ ਵਾਲੇ ਕੁੰਡੇ ਹੈਗਾ, ਇਹਨੂੰ ਆਪਾਂ ਪਿੱਛੇ ਲੈ ਕੇ ਜਾਵਾਂਗੇ, ਇੱਧਰੋਂ ਦੋ ਕੁੰਡਿਆਂ ਨੂੰ ਅੱਗੇ ਲੈ ਕੇ ਆਵਾਂਗੇ ਇਸ ਤਰ੍ਹਾਂ। ਇਹਨਾਂ ਨੂੰ ਵੀ ਸਿੱਧੇ ਹੀ ਬਣਾ ਲਵਾਂਗੇ। ਠੀਕ ਹੈ ਜੀ। ਇਸੇ ਤਰ੍ਹਾਂ ਹੁਣ ਆਪਾਂ ਜਿਵੇਂ ਇਹ 'ਚ ਰਿਪੀਟ ਕੀਤਾ, ਉਸੇ ਤਰ੍ਹਾਂ ਇਹਨੂੰ ਆਪਾਂ ਇੱਧਰ ਅੱਗੇ ਲੈ ਆਵਾਂਗੇ, ਦੋ ਕੁੰਡਿਆਂ ਨੂੰ ਪਿੱਛੇ ਲੈ ਜਾਵਾਂਗੇ। ਇਹਨਾਂ ਨੂੰ ਵੀ ਸਿੱਧੇ ਹੀ ਬਣਾ ਲਵਾਂਗੇ। ਇਸ ਤੋਂ ਆਪਾਂ ਬੈਕ ਸਾਈਡ ਤੋਂ ਇਹਨਾਂ ਨੂੰ ਅੱਗੇ ਲੈ ਆਵਾਂਗੇ, ਬਲ ਵਾਲੇ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ। ਇਹਨਾਂ ਨੂੰ ਵੀ ਤਿੰਨਾਂ ਨੂੰ ਸਿੱਧੇ ਹੀ ਬਣਾ ਲਵਾਂਗੇ। ਲਾਸਟ ਵਾਲਾ ਵੀ ਤੁਸੀਂ ਕਿਵੇਂ ਮਰਜ਼ੀ ਬਣਾ ਲਿਓ। ਡਿਜ਼ਾਈਨ ਦੀਆਂ ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਪਹਿਲਾ ਕੁੰਡਾ ਉਤਾਰ ਲਵਾਂਗੇ। ਚੌਥੀ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ।
ਤਾਂ ਹਾਂਜੀ, ਆਪਣੀਆਂ ਡਿਜ਼ਾਈਨ ਦੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਚਾਰ ਸਲਾਈਆਂ ਕੰਪਲੀਟ ਹੋਣ ਤੋਂ ਬਾਅਦ ਜਿਹੜਾ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ। ਪਹਿਲਾ ਕੁੰਡਾ ਉਤਾਰ ਲਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਠੀਕ ਹੈ ਜੀ। ਜਿਹੜਾ ਆਪਣਾ ਇਹ ਵਾਲਾ ਕੁੰਡਾ, ਫਲੀ ਵਾਲਾ ਕੁੰਡਾ, ਇਹਨੂੰ ਆਪਾਂ ਪੁੱਠਾ ਬਣਾ ਲੈਣਾ। ਠੀਕ ਹੈ। ਉਸ ਤੋਂ ਬਾਅਦ ਚਾਰ ਕੁੰਡੇ ਜਿਹੜੇ ਇਹਦੇ ਵਿੱਚ ਨੇਗੇ, ਦੇਖੋ ਇਸ ਤਰ੍ਹਾਂ, ਇਹਨਾਂ ਨੂੰ ਆਪਾਂ ਸਿੱਧੇ ਹੀ ਬਣਾਵਾਂਗੇ। ਜਿਹੜੇ ਆਪਾਂ ਨੇ ਆਹ ਵਾਲੇ ਦੋ ਕੁੰਡੇ ਆ ਫਲੀਆਂ ਵਾਲੇ, ਹੁਣ ਆਪਾਂ ਇਹਨਾਂ ਨੂੰ ਪੁੱਠੇ ਬਣਾ ਲਾਂਗੇ। ਪਹਿਲਾਂ ਆਪਣਾ ਡਿਜ਼ਾਈਨ ਦੇਖੋ ਇੱਥੇ ਸੀਗਾ, ਇਹ ਵਾਲੇ ਦੋ ਕੁੰਡੇ ਪੁੱਠੇ ਬਣਾਏ ਸੀਗੇ ਇੱਥੇ, ਹੁਣ ਆਪਣਾ ਇੱਧਰ ਆ ਗਿਆ ਉਹਨਾਂ ਦੇ ਸੈਂਟਰ ਦੇ ਵਿੱਚ। ਚਾਰ ਕੁੰਡੇ ਸਿੱਧੇ। ਧਿਆਨ ਰਹੇ ਬਸ ਜਿੱਥੇ ਆਪਾਂ ਨੇ ਇਹ ਵਾਲਾ ਡਿਜ਼ਾਈਨ ਪਾਇਆ ਉਹ ਵਾਲੇ ਦੋ ਦੋ ਕੁੰਡੇ ਪੁੱਠੇ ਪਾਉਣੇ ਆ, ਬਾਕੀ ਸਿੱਧੇ ਪਾਉਣੇ ਆ। ਲਾਸਟ ਵਿੱਚ ਵੀ ਦੋ ਕੁੰਡੇ ਸਿੱਧੇ, ਰੈਸਟ ਵਿੱਚ ਕੁੰਡੇ ਨੂੰ ਆਪਾਂ ਪੁੱਠਾ ਬਣਾ ਲਵਾਂਗੇ। ਡਿਜ਼ਾਈਨ ਦੀ ਹੁਣ ਪਹਿਲੀ ਸਿਲਾਈ ਕੰਪਲੀਟ ਹੋ ਗਈ, ਦੂਜੀ ਸਿਲਾਈ ਪੁੱਠੇ ਪਾਸੇ ਤੋਂ। ਡਿਜ਼ਾਈਨ ਪੈਟਰਨ ਸਾਰਾ ਉਸੇ ਤਰ੍ਹਾਂ ਹੀ ਰਹੂਗਾ, ਬਸ ਉਸ ਦੀ ਜਗ੍ਹਾ ਜਿਹੜੀ ਉਹ ਚੇਂਜ ਹੋ ਜੂ। ਇੱਥੇ ਆਪਾਂ ਦੋ ਕੁੰਡੇ ਪੁੱਠੇ ਬਣਾਵਾਂਗੇ, ਉਸ ਤੋਂ ਬਾਅਦ ਆਪਣਾ ਇਹ ਵਾਲਾ ਕੁੰਡਾ ਆ ਗਿਆ ਜਿਹੜਾ ਆਪਾਂ ਉੱਧਰ ਪੁੱਠਾ ਬਣਾਇਆ, ਇਹ 'ਤੇ ਡਬਲ ਵਲ ਮਾਰਾਂਗੇ। ਠੀਕ ਹੈ ਜੀ। ਫਿਰ ਚਾਰ ਕੁੰਡੇ ਪੁੱਠੇ ਜੋ ਆਪਾਂ ਉੱਧਰ ਸਿੱਧੇ ਬਣਾਏ ਆ। ਵਲ ਕਿਹੜੇ ਕੁੰਡੇ ਤੇ ਮਾਰਨਾ? ਜਿਹੜੇ ਆਪਾਂ ਨੇ ਸਿੱਧੇ ਪਾਸੇ ਪੁੱਠੇ ਬਣਾਏ ਹੋਏ ਨੇ, ਇਹਨਾਂ ਤੇ ਡਬਲ ਵਲ ਮਾਰਾਂਗੇ ਜਿਨ੍ਹਾਂ ਤੇ ਆਪਣਾ ਡਿਜ਼ਾਈਨ ਬਣਦਾ ਗਾ। ਠੀਕ ਹੈ ਜੀ। ਚਾਰ ਕੁੰਡੇ ਪੁੱਠੇ, ਹੁਣ ਆਪਣਾ ਇਹ ਆ ਗਿਆ ਪੁੱਠਾ ਕੁੰਡਾ, ਇਹ 'ਤੇ ਆਪਾਂ ਡਬਲ ਵਲ ਮਾਰ ਦਾਂਗੇ ਇਸ ਤਰ੍ਹਾਂ। ਦੋ ਕੁੰਡੇ ਪੁੱਠੇ, ਲਾਸਟ ਵਾਲਾ ਐ ਸਟਿਚ ਉਹਨੂੰ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਐ ਸਟਿਚ ਉਤਾਰ ਲਵਾਂਗੇ, ਦੋ ਕੁੰਡੇ ਸਿੱਧੇ, ਔਰ ਹੁਣ ਆਪਾਂ ਨੇ ਕੀ ਕਰਨਾ, ਇਹ ਵਾਲਾ ਜਿਹੜੇ ਪਹਿਲਾਂ ਤਾਂ ਆਪਣੀਆਂ ਫਲੀਆਂ ਇੱਧਰ ਨੂੰ ਜਾਂਦੀਆਂ ਨੇ, ਹੁਣ ਆਪਾਂ ਇਹਨਾਂ ਨੂੰ ਇੱਧਰ ਨੂੰ ਲੈ ਕੇ ਚੱਲਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਬੈਕ ਸਾਈਡ ਤੋਂ ਦੋ ਕੁੰਡਿਆਂ ਨੂੰ ਪਿੱਛੇ ਲੈ ਆਵਾਂਗੇ, ਵਲ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਅੰਦਰ ਨੂੰ ਲੈ ਜਾਵਾਂਗੇ। ਇਹਨਾਂ ਤਿੰਨਾਂ ਕੁੰਡਿਆਂ ਨੂੰ ਵੀ ਸਿੱਧੇ ਹੀ ਬਣਾ ਲਵਾਂਗੇ। ਇਸੇ ਤਰ੍ਹਾਂ ਫਿਰ ਇਹਨੂੰ ਆਪਾਂ ਅੰਦਰ ਨੂੰ ਲੈ ਆਵਾਂਗੇ, ਆਹ ਦੋ ਕੁੰਡਿਆਂ ਨੂੰ ਪਿੱਛੇ ਲੈ ਜਾਵਾਂਗੇ। ਇਹਨੂੰ ਆਪਾਂ ਮੂਹਰਲੀ ਸਾਈਡ ਤੋਂ ਵਲ ਵਾਲੇ ਕੁੰਡੇ ਨੂੰ ਲੈ ਲਾਂਗੇ, ਆਹ ਵਾਲੇ ਦੋ ਕੁੰਡਿਆਂ ਨੂੰ ਆਪਾਂ ਬੈਕ ਸਾਈਡ ਤੋਂ ਇਹਨਾਂ ਨੂੰ ਵੀ ਸਿੱਧੇ ਹੀ ਬਣਾ ਲਵਾਂਗੇ। ਠੀਕ ਹੈ, ਇਹ ਦੇਖੋ ਬਣ ਗਿਆ ਨਾ ਡਿਜ਼ਾਈਨ। ਇਹਨਾਂ ਨੂੰ ਹੁਣ ਬੈਕ ਸਾਈਡ ਤੋਂ ਅੱਗੇ ਲੈ ਆਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਵਲ ਵਾਲੇ ਕੁੰਡੇ ਨੂੰ ਸੌਰੀ ਅੱਗੇ ਤੋਂ ਲੈ ਆਵਾਂਗੇ, ਆਹ ਦੋ ਕੁੰਡਿਆਂ ਨੂੰ ਆਪਾਂ ਪਿੱਛੇ ਲੈ ਜਾਵਾਂਗੇ। ਇਹਨਾਂ ਨੂੰ ਵੀ ਸਿੱਧੇ ਹੀ ਬਣਾ ਲਵਾਂਗੇ। ਲਾਸਟ ਤੇ ਦੋ ਕੁੰਡੇ ਉਹਨਾਂ ਨੂੰ ਵੀ ਸਿੱਧੇ ਬਣਾ ਲਾਂਗੇ। ਇਸ ਸਟਿਚ ਨੂੰ ਤੁਸੀਂ ਜਿੱਦਾਂ ਮਰਜ਼ੀ ਬਣਾ ਲਿਓ। ਦੇਖੋ ਡਿਜ਼ਾਈਨ ਆਪਣਾ ਬਣ ਗਿਆ, ਬਹੁਤ ਹੀ ਪਿਆਰਾ। ਹੁਣ ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੇ ਪਾਸੇ ਤੋਂ, ਇਹ ਸਾਰੀ ਆਪਾਂ ਨੇ ਪੁੱਠੀ ਪੁੱਠੀ ਹੀ ਬਣਾ ਕੇ ਕੰਪਲੀਟ ਕਰ ਲੈਣੀ ਆ। ਦੇਖੋ ਜੀ, ਆਪਣਾ ਇਹ ਡਿਜ਼ਾਈਨ ਹੋ ਗਿਆ ਕੰਪਲੀਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੋਵੇਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ।